ਅੱਜ ਲੋਕਾਂ ਨੂੰ ਇਨਸਾਨੀਅਤ ਦੱਸਣੀ ਹੈ ਕਿ ਇਨਸਾਨੀਅਤ ਕੀ ਹੁੰਦੀ ਹੈ। ਇਹ ਬਿਸ- ਬਿਸਕੁਟ ਹੈ ਤੇ ਜਿੰਨੀ ਦੇਰ ਤੱਕ ਮੈਂ ਨਾ ਕਵਾਂ, ਉਨੀ ਦੇਰ ਤੱਕ ਤੱਕ ਖਾਣਾ ਨਹੀਂ ਹੈ। ਖਾਣਾ ਬੜੀ ਦੂਰ ਦੀ ਗੱਲ, ਤੂੰ ਵੇਖਣਾ ਤੱਕ ਨਹੀਂ ਹੈ। ਅੱਜ ਵਫਾ ਸਾਬਤ ਕਰਨੀ ਹੈ, ਠੀਕ ਹੈ? ਜਿੰਨੀ ਦੇਰ ਤੱਕ ਮੈਂ ਨਾ ਕਵਾਂ, ਉਨੀ ਦੇਰ ਤੱਕ ਤੂੰ ਖਾਣਾ ਨਹੀਂ।
ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਨਸਾਨਾਂ ਦੇ ਨਾਲੋਂ ਜਾਨਵਰ ਕਿੰਨੇ ਜ਼ਿਆਦਾ ਵਫਾਦਾਰ ਹੁੰਦੇ ਨੇ, ਇਹਨਾਂ ਵੀਡੀਓ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਜਾਵੇਗਾ। ਇਹ ਜਿਹੜੀਆਂ ਵੀਡੀਓਜ਼ ਹਨ, ਤੁਹਾਨੂੰ ਦਿਖਾਵਾਂਗੇ ਅੱਗੇ, ਉਹ ਪਾਕਿਸਤਾਨ ਦੀਆਂ ਵੀਡੀਓ ਹਨ ਤੇ ਇਸ ਵੀਰ ਦਾ ਨਾਮ ਹੈ ਸਲਮਾਨ ਢਿੱਲੋਂ ਤੇ ਇਹ ਆਪਣੇ ਇਸ ਕੁੱਤੇ ਦੇ ਨਾਲ ਬਹੁਤ ਸਾਰੀਆਂ ਵੀਡੀਓ ਬਣਾਉਂਦਾ ਹੈ ਤੇ ਇਹ ਕੁੱਤਾ ਇੰਨਾ ਕੁ ਸਿਆਣਾ ਹੈ ਕਿ ਆਪਣੇ ਮਾਲਕ ਦੀ ਇਜਾਜ਼ਤ ਤੋਂ ਬਿਨਾਂ ਇੱਕ ਵੀ ਪੈਰ ਗਾਂਹ ਪਿਛਾਂਹ ਨਹੀਂ ਕਰਦਾ, ਨਾ ਹੀ ਕੁਝ ਖਾਂਦਾ ਹੈ ਤੇ ਨਾ ਹੀ ਕੁਝ ਪੀਂਦਾ ਹੈ। ਜੇਕਰ ਅੱਜ ਕੱਲ੍ਹ ਦੇ ਇਨਸਾਨਾਂ ਦੀ ਗੱਲ ਕਰੀਏ ਤਾਂ ਉਹ ਪੈਰ ਪੈਰ ਤੇ ਬਦਲਦੇ ਰਹਿੰਦੇ ਨੇ। ਜੇਕਰ ਇਨਸਾਨ ਕਿਸੇ ਦੇ ਨਾਲ ਯਾਰੀ ਦੋਸਤੀ ਰੱਖਦਾ ਹੈ ਤਾਂ ਉਹ ਕਈ ਵਾਰ ਸਵਾਰਥ ਦੇ ਬਦਲੇ ਆਪਣੇ ਹੀ ਯਾਰ ਨੂੰ ਧੋਖਾ ਦੇ ਜਾਂਦਾ ਹੈ, ਜਾਂ ਫਿਰ ਕਿਸੇ ਵੀ ਥਾਂ ਆਪਾਂ ਗੱਲ ਕਰ ਲਈਏ ਇਨਸਾਨ ਦੀ ਤਾਂ ਉਹ ਪੈਸਿਆਂ ਦੇ ਪਿੱਛੇ ਜ਼ਿਆਦਾ ਭੱਜਦਾ ਹੈ। ਅੱਜ ਕੱਲ੍ਹ ਜਿਹੜੇ ਰਿਸ਼ਤੇ ਹਨ, ਉਹ ਪੈਸਿਆਂ ਤੇ ਹੀ ਟਿਕੇ ਹੋਏ ਨੇ। ਜੇਕਰ ਆਪਾਂ ਗੱਲ ਕਰੀਏ, ਹਜ਼ਾਰ ਚੋਂ ਇੱਕ ਬੰਦਾ ਹੋਵੇਗਾ ਆਪਣੇ ਰਿਸ਼ਤਿਆਂ ਨੂੰ ਲੈ ਕੇ, ਆਪਣੀ ਯਾਰੀ ਨੂੰ ਲੈ ਕੇ ਇਮਾਨਦਾਰੀ ਰੱਖਣ ਵਾਲਾ, ਪਰ ਬਾਕੀ ਜਿਹੜੇ ਸਾਰੇ ਨੇ ਉਹ ਸਵਾਰਥ ਦੇ ਭੁੱਖੇ ਹਨ। ਤਾਂ ਦੇਖੋ ਤੁਸੀਂ ਹੁਣ ਇਹ ਵਫਾਦਾਰੀ ਦੀ ਮਿਸਾਲ ਵਾਲੀਆਂ ਵੀਡੀਓ ਵੀਡੀਓ ਦੇਖ ਕੇ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਇਹ ਵੀਡੀਓ, ਔਰ ਉੱਥੇ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਬੱਚੇ, ਅੱਜ ਵਫਾ ਸਾਬਤ ਕਰਨੀ ਹੈ, ਠੀਕ ਹੈ? ਜਿੰਨੀ ਦੇਰ ਤੱਕ ਮੈਂ ਨਾ ਕਵਾਂ, ਉਨੀ ਦੇਰ ਤੱਕ ਤੂੰ ਖਾਣਾ ਨਹੀਂ। ਚਲ ਖਾਣ ਦੀ ਬਹੁਤ ਦੂਰ ਦੀ ਗੱਲ ਹੈ, ਤੈਨੂੰ ਵੇਖਣਾ ਤੱਕ ਨਹੀਂ ਹੈ, ਤਾਂ ਮੈਂ ਮੰਨਾਂ ਕਿ ਮੇਰੇ ਯਾਰ ਦੇ ਵਿੱਚ ਵਫਾ ਹੈ।
ਰੋਕੀ, ਖਾ ਲਾ। ਰੋਕੀ, ਖਾ ਲਾ। ਰੋਕੀ, ਇੰਨੀ ਵਫਾ ਨਹੀਂ ਚੰਗੀ, ਇਹ ਵਫਾ ਦਾ ਦੌਰ ਨਹੀਂ ਰਿਹਾ। ਤੂੰ ਖਾ ਲਾ। ਉਹ ਚਲਾ ਗਿਆ ਭਾਈ, ਤੂੰ ਖਾ ਲਾ। ਰੋਕੀ, ਤੂੰ ਖਾ ਲਾ। ਨਹੀਂ ਵਫਾ ਕਰਦੀ ਇੰਨੀ, ਤੂੰ ਖਾ ਲਾ। ਰੋਕੀ, ਖਾ ਲਾ। ਉਹ ਉਹ ਉਹ- ਉਹ ਚਲਾ ਗਈ ਬਾਹਰ, ਤੂੰ ਖਾ ਲਾ, ਖਾ ਲਾ। ਨਹੀਂ ਖਾਣ ਦੇ।
ਚੱਲ। ਕਾਸ਼ ਐਸੀ ਵਫਾ, ਐਸਾ ਪਿਆਰ ਇਨਸਾਨਾਂ ਵਿੱਚ ਵੀ ਹੁੰਦਾ। ਰੋਕੀ, ਅੱਜ ਲੋਕਾਂ ਨੂੰ ਇਨਸਾਨੀਅਤ ਦੱਸਣੀ ਹੈ ਕਿ ਇਨਸਾਨੀਅਤ ਕੀ ਹੁੰਦੀ ਹੈ, ਠੀਕ ਹੈ? ਇੱਕ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਇੱਕ ਮੈਸੇਜ ਦੇਣਾ ਹੈ ਕਿ ਇਨਸਾਨਾਂ ਦੇ ਵਿੱਚ ਤੇ ਜਾਨਵਰਾਂ ਵਿੱਚ ਕੀ ਫਰਕ ਹੈ। ਇਹ ਲੋਕ ਅੱਜ ਆਪ ਜਿਹੜੀ ਹੈ ਨਾ ਇਸ ਚੀਜ਼ ਦਾ ਦੱਸਣਗੇ। ਇਹ ਹੁਣ ਦੱਸ, ਇਹ ਮੈਂ ਮੂੰਹ ਚ ਪਾਣਾ ਈ। ਖਾਣੀ ਹੈ, ਖਾ ਲਈ ਹੈ। ਇਹ ਹੂੰ ਹੁਣ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਹਾਏ, ਮੈਂ ਸਦਕੇ ਜਾਵਾਂ ਇਹਦੀ ਵਫਾ ਤੋਂ। ਇੱਕ ਬੇਜ਼ਬਾਨ ਨੂੰ ਵੀ ਪਤਾ ਹੈ ਕਿ ਕਿਸੇ ਦੇ ਮੂੰਹ 'ਚ ਖੋਹ ਕੇ ਨਹੀਂ ਖਾਣਾ। ਇੱਕ ਬੇਜ਼ਬਾਨ ਨੂੰ ਇਸ ਚੀਜ਼ ਦਾ ਪਤਾ ਹੈ। ਉਹ ਬਾਹਰ ਮੂੰਹ 'ਚ ਬਾਹਰ ਕੱਢ ਕੇ ਰੱਖਿਆ ਤੇ ਉਸੇ ਵਕਤ ਖਾ ਗਿਆ। ਜਦੋਂ ਮੂੰਹ ਦੇ ਵਿੱਚ ਸੀ ਬਿਸਕੁਟ, ਉਹਨੇ ਨਹੀਂ ਖਾਧਾ। ਸਾਨੂੰ ਸਮਝਣਾ ਚਾਹੀਦਾ ਅਸੀਂ ਸਾਨੂੰ ਲੋਕਾਂ ਨੂੰ, ਅਸੀਂ ਲੋਕ ਹੀ ਕਰਦੇ ਹਾਂ, ਆਪਣੇ ਭਰਾਵਾਂ ਤੱਕ ਨੂੰ ਮਾਰ ਛੱਡਦੇ ਹਾਂ ਫੜ ਕੇ ਇੱਕ ਰੋਟੀ ਦੇ ਟੁਕੜੇ ਦੀ ਖਾਤਰ, ਜਾਇਦਾਦਾਂ ਦੀ ਖਾਤਰ। ਇੱਕ ਬੇਜ਼ਬਾਨ ਨੇ ਸਾਨੂੰ ਚੀਜ਼ ਦੱਸੀ ਹੈ ਬਾਈ, ਮੈਂ ਸਿਰਫ ਔਰ ਸਿਰਫ ਰੋਕੀ, ਇਹ ਬਿਸ- ਬਿਸਕੁਟ ਹੈ ਤੇ ਜਿੰਨੀ ਦੇਰ ਤੱਕ ਮੈਂ ਨਾ ਕਵਾਂ, ਉਨੀ ਦੇਰ ਤੱਕ ਤੱਕ ਖਾਣਾ ਨਹੀਂ ਹੈ। ਖਾਣਾ ਬੜੀ ਦੂਰ ਦੀ ਗੱਲ, ਤੂੰ ਵੇਖਣਾ ਤੱਕ ਨਹੀਂ ਹੈ, ਠੀਕ ਹੈ? ਇਹਨੂੰ ਜਿੰਨੀ ਦੇਰ ਤੱਕ ਮੈਂ ਨਾ ਕਵਾਂ, ਭਾਵੇਂ ਤੈਨੂੰ ਜਿਹੜਾ ਮਰਜ਼ੀ ਕਹਿੰਦਾ ਰਹੇ, ਖਾਣਾ ਬੜੀ ਦੂਰ ਦੀ ਗੱਲ, ਵੇਖਣਾ ਤੱਕ ਨਹੀਂ।
ਰੋਕੀ, ਰੋਕੀ, ਖਾ ਲਾ। ਰੋਕੀ, ਉਹ ਚਲਾ ਗਿਆ। ਰੋਕੀ, ਖਾ ਲਾ। ਰੋਕੀ, ਖੈਰ ਹੈ, ਛੱਡ ਦੇ ਤੂੰ, ਖਾ ਲਾ। ਰੋਕੀ, ਨਾ ਇੰਨੀ ਵਫਾ ਨਾ ਕਰਿਆ ਕਰ, ਤੂੰ ਖਾ ਲਾ। ਰੋਕੀ, ਛੱਡ ਦੇ, ਇੰਨੀ ਵਫਾ ਨਹੀਂ ਚੰਗੀ। ਤੂੰ ਖਾ ਲਾ, ਤੂੰ ਖਾ ਲਾ। ਉਹ ਚਲਾ ਗਿਆ, ਤੂੰ ਖਾ ਲਾ। ਰੋਕੀ, ਖਾ ਲਾ, ਵਫਾ ਨਾ ਕਰ, ਤੂੰ ਖਾ ਲਾ। ਨਹੀਂ ਭਾਈ।
ਖਾ ਲਾ।
ਵਾਹ, ਲਵ you Rocky.
Rocky, shopper ਲੈ ਕੇ ਆ, ਲੈ ਕੇ ਆ, ਲੈ ਕੇ ਆ, ਲਿਆ। ਸ਼ਾਬਾਸ਼, ਸ਼ਾਬਾਸ਼।